ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਰਾਮ ਆਸਰਾ ਸਿੰਘ ਜੀ ਨਿੱਕੂਵਾਲ, ਪ੍ਰਧਾਨ ਗੁਰਦੁਆਰਾ ਸਿੰਘ ਸਭਾ ਪਿੰਡ ਨਿੱਕੂਵਾਲ, ਜੋ ਕਿ ਇੱਥੇ ਸਾਡੇ Sri Anandpur Sahib ਦੇ ਜੋ ਗੁਰੂ ਤੇਗ ਬਹਾਦਰ ਜੀ ਨੇ ਇਹ ਧਰਤੀ ਮੁੱਲ ਖਰੀਦੀ ਹੋਈ ਹੈ, ਉਹਦੇ ਵਿੱਚ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਹੜਾ ਇੱਥੇ ਬਹੁਤ ਦੁਨੀਆ ਦਾ ਵਿੱਚ ਐਡਾ ਵੱਡਾ ਇਕੱਠ ਵੱਡ ਵਿੱਚ ਉਹ ਲੋਕੀ ਸੰਗਤਾਂ ਆਣੀਆਂ ਹਨ। ਇਹਨਾਂ ਸੰਗਤਾਂ ਦੇ ਲਈ ਰਹਿਣ ਸਹਿਣ ਦਾ ਵੀ ਬਥੇਰਾ ਚੰਗਾ ਕੀਤਾ ਹੋਇਆ ਵੈਸੇ। ਸੋ ਬਾਕੀ ਜੋ ਸਾਡਾ ਪਿੰਡ ਨਿੱਕੂਵਾਲ ਹੈ, ਰੇਲਵੇ ਲਾਈਨ ਫਾਟਕ ਦੇ ਕੋਲ 68C number ਹੈ ਰੇਲਵੇ ਦਾ, ਉੱਥੇ ਇੱਕ ਪੁਲੀ ਹੈ ਜਿਹੜੀ ਕਿ ਬਿਲਕੁਲ ਨਕਾਰਾ ਹੈ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਭਾਈ ਇੱਧਰ ਨੂੰ ਟ੍ਰੈਫਿਕ ਨਾ ਪਾਈ ਜਾਵੇ, ਜਾਂ ਪ੍ਰਸ਼ਾਸਨ ਆਪ ਆਪ ਦੇਖ ਕੇ ਇਹਦਾ ਘੋਖ ਕਰ ਲੈਣ, ਕਿਉਂਕਿ ਇਹ ਪੁਲੀ ਬੈਠੀ ਹੋਈ ਹੈ, ਟੁੱਟੀ ਹੋਈ ਹੈ, ਇੱਥੇ ਕੋਈ ਵੀ ਹਾਦਸਾ ਹੋਣ ਦੇ ਚਾਂਸ ਹੈਗੇ ਹੈ। ਇਸ ਕਰਕੇ ਬੇਨਤੀ ਹੈ, ਹੋਲੇ ਮਹੱਲੇ ਨੂੰ ਤਾਂ ਚੱਲ ਜਾਂਦਾ ਸੀ, ਪਰ ਇਹ ਪੁਲੀ ਸਾਡੀ ਬਹੁਤ ਦੇਰ ਦੇ 15 ਸਾਲ ਤੋਂ ਟੁੱਟੀ ਹੋਈ ਹੈ। ਮਾੜਾ ਮੋਟਾ ਪਿੰਡ ਦੇ ਵਾਸੀ ਆਪਣੇ ਪਿੰਡ ਲੰਘਣ ਵਾਸਤੇ ਪੁਲੀ ਥੋੜ੍ਹੀ ਜਿਹੀ ਚਾਲੂ ਕਰੀ ਹੋਈ ਹੈ। ਇੱਥੇ ਨੂੰ ਟ੍ਰੈਫਿਕ ਨਾ ਪਾਈ ਜਾਵੇ। ਜੇ ਇੱਥੇ ਕੋਈ ਹਾਦਸਾ ਹੋ ਸਕਦਾ ਹੈ, ਜੇ ਕੋਈ ਹਾਦਸਾ ਹੋ ਜਾਵੇ, ਪ੍ਰਸ਼ਾਸਨ ਦੀ ਆਪਣੀ ਜ਼ਿੰਮੇਵਾਰੀ ਹੋਵੇਗੀ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀ ਸੜਕ ਵੀ ਸਾਰੀ ਗਾਇਬ ਹੋ ਚੁੱਕੀ ਹੈ। ਆਹ ਸੜਕ ਜੋ ਪਾਣੀ ਜਦੋਂ ਹੜ੍ਹ ਆਇਆ, ਉਦੋਂ ਪਾਣੀ ਦੇ ਨਾਲ ਸਾਰਾ ਕਿਨਾਰਾ ਟੁੱਟਿਆ ਹੋਇਆ ਹੈ। ਇੱਥੇ ਪੂਰੀ ਸੜਕ ਵੀ ਪੂਰੀ ਨਹੀਂ ਹੈਗੀ ਤੇ ਪੁਲੀ ਵੀ ਪੂਰੀ ਨਹੀਂ ਹੈਗੀ। ਅਸੀਂ ਆਪਣੇ ਵੱਲੋਂ, ਆਪਣੇ ਪਿੰਡ ਵੱਲੋਂ ਬੇਨਤੀ ਕਰਦੇ ਪ੍ਰਸ਼ਾਸਨ ਨੂੰ ਕਿ ਇਹਦੀ ਘੋਖ ਕਰਕੇ ਜਾਂ ਇਹਦੇ ਵਿੱਚ ਮਿੱਟੀ ਪਾ ਕੇ ਇਹਨੂੰ ਤਿਆਰ ਕੀਤਾ ਜਾਵੇ, ਤਾਂ ਜੋ ਕੋਈ ਜਾਨੀ ਨੁਕਸਾਨ ਨਾ ਹੋ ਜਾਵੇ। ਪੁਲੀ ਬਹੁਤ ਛੋਟੀ ਹੋ ਚੁੱਕੀ ਵੀ ਹੈ, ਟੁੱਟੀ ਵੀ ਹੈ। ਇੱਥੇ ਜੋ ਵੱਡੀਆਂ ਵਹੀਕਲਾਂ ਉਹ ਨਹੀਂ ਲੰਘ ਸਕਦੀਆਂ ਹੈ, ਨਾ ਡਬਲ ਪਾਸਿੰਗ ਹੈ ਇੱਥੇ। ਤੋ ਇਸ ਕਰਕੇ ਬੇਨਤੀ ਮੈਂ ਕਰਦਾ ਕਿ ਇਹਦੇ ਪੁਲ ਨੂੰ ਆਪ ਆ ਕੇ ਰਾਤ ਨੂੰ ਦੇਖ ਕੇ ਸਵੇਰੇ ਦੇਖੋ, ਇਹਦੇ ਲਈ ਮਿੱਟੀ ਸਿੱਟੋ ਤੇ ਆਹ ਪੈਪ ਵੀ ਛੋਟੇ ਛੋਟੇ ਦੂਜੇ ਪਾਸੇ ਪਾ ਕੇ, ਵੱਡੀ ਟ੍ਰੈਫਿਕ ਤਾਂ ਬਿਲਕੁਲ ਨਹੀਂ ਇੱਥੇ ਲੰਘ ਸਕਦੀ ਹੈ, ਕਿਉਂਕਿ ਇੱਥੇ ਉਹਦਾ ਜਿਹੜਾ ਬੇਸ ਹੈ ਬਹੁਤ ਛੋਟਾ ਹੈਗਾ। ਛੋਟੇ ਬੇਸ ਹੋਣ ਕਰਕੇ ਵੱਡੀ ਟ੍ਰੈਫਿਕ ਇੱਧਰ ਨੂੰ ਨਾ ਪਾਈ ਜਾਵੇ, ਕਿਉਂਕਿ ਮੈਂ ਬੇਨਤੀ ਕਰਦਾ, ਇਹ ਬੇਨਤੀ ਮੇਰੀ ਪ੍ਰਵਾਨ ਕਰੋ। ਪ੍ਰਸ਼ਾਸਨ ਨੂੰ ਖਾਸ ਕਰਕੇ ਬੇਨਤੀ ਹੈ ਕਿ ਇਹਦੇ ਵੱਲ ਧਿਆਨ ਦਿੱਤਾ ਜਾਵੇ, ਤਾਂ ਜੋ ਤੁਹਾਡਾ ਜਿਹੜਾ ਕੋਈ ਤੁਹਾਡੇ ਐਕਸ਼ਨ ਵੀ ਨਾ ਕੋਈ ਆਵੇ। ਕਿ ਮੈਂ ਵੀ ਇਹੀ ਬੇਨਤੀ ਕਰਦਾ ਹਾਂ, ਸਾਡਾ ਕੋਈ ਜ਼ੋਰ ਨਹੀਂ ਹੈ, ਨਾ ਅਸੀਂ ਤੁਹਾਨੂੰ ਕੋਈ ਆਰਡਰ ਕਰ ਸਕਦੇ ਹੈ, ਪਰ ਮੈਂ ਤੁਹਾਡੇ ਧਿਆਨ ਵਿੱਚ ਦੇਣਾ ਚਾਹੁੰਦਾ ਇਹ, ਕਿਉਂਕਿ ਇਹ ਬਹੁਤ ਖਤਰੇ ਵਾਲੀ ਜਗ੍ਹਾ ਹੈ। ਇੱਥੇ ਇਸੇ ਪਾਸੇ ਨਿੱਕੂਵਾਲ ਮੋੜ ਤੋਂ ਜੋ ਇੱਥੇ ਮਟੌਰ ਨੂੰ ਜਾਂਦੀ ਹੈ, ਨਿੱਕੂਵਾਲ ਤੋਂ ਹੁੰਦੀ ਹੋਈ ਟ੍ਰੈਫਿਕ, ਉਹ ਨਾ ਪਾਈ ਜਾਵੇ। ਜੇ ਪਾਣੀ ਹੈ ਤਾਂ ਉਹਦੇ ਵਿੱਚ ਆਪ ਧਿਆਨ ਨਾਲ ਦੇਖ ਕੇ ਤਾਂ ਉਹਦੇ ਲਈ ਕੋਈ ਰਿਪੇਅਰ ਕਰਕੇ ਤਾਂ ਪਾਇਓ, ਕਿਉਂਕਿ ਇਹ ਬਹੁਤ ਵੱਡਾ ਇੱਥੇ ਹਾਦਸਾ ਹੋਣ ਦੇ ਚਾਂਸ ਹੈ। ਸੜਕ ਟੁੱਟੀ ਹੋਈ ਹੈ, ਪੁਲੀ ਟੁੱਟੀ ਹੋਈ ਹੈ, ਇਸ ਕਰਕੇ ਸਾਰੇ ਹੀ ਇਹਦੇ ਵੱਲ ਧਿਆਨ ਦਿਓ, ਤਾਂ ਜੋ ਤੁਹਾਡਾ ਜੋ 350 ਸਾਲਾਂ 'ਚ ਮਨਾਇਆ ਜਾ ਰਿਹਾ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਹਾਰਾਜ ਦਾ, ਇਹ ਆਪਣੀ ਜੱਤ ਜ਼ਮੀਨ ਖਰੀਦੀ ਹੋਈ, ਉੱਥੇ ਬਹੁਤ ਵੱਡਾ ਦੁਨੀਆ ਵਿੱਚੋਂ ਹਰ ਕੰਟਰੀ ਵਿੱਚੋਂ ਸੰਗਤ ਆਣੀ ਹੈ, ਇੰਡੀਆ ਵਿੱਚੋਂ ਸਾਰੇ ਪਾਸੇ ਸੰਗਤ ਆਣੀ ਹੈ। ਸੋ ਉਹਨਾਂ ਦਾ ਬਹੁਤ ਧੰਨਵਾਦ ਹੈ ਜਿਹੜੀਆਂ ਸੰਗਤਾਂ ਆਣੀਆਂ। ਸੋ ਇਸ ਕਰਕੇ ਬੇਨਤੀ ਹੈ, ਮੈਂ ਇਹੀ ਕੁਝ ਕਹਿਣਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।